ਇਸ ਤੋਂ ਵੀ ਹਾਫ ਪਾਰਟ, ਕਿਉਂਕਿ ਹਲਦੀ, ਹਾਂ ਬਸ ਪੋਟੇ ਜਿੰਨੀ, ਇਸ ਤੋਂ ਵੀ ਅੱਧੀ ਹਲਦੀ ਲੈਣੀ ਉਹਨਾਂ ਨੇ ਤੇ ਪਰ ਦੋ ਆਮਲੇ ਲੈ ਲੈਣੇ ਆ ਸਰ।
ਪੋਟੇ ਜਿੰਨੀ।
ਐਮਪਟੀ ਸਟਮਕ ਉੱਠਦੇ ਹੀ ਉਹਨਾਂ ਨੇ ਆਮਲਾ ਤੇ ਹਲਦੀ ਦਾ ਡਰਿੰਕ ਬਣਾ ਕੇ ਇਹ ਲੈਣੀ ਹੈ।
ਉਹਨਾਂ ਭੈਣਾਂ ਦੀ ਗੱਲ ਕਰਨ ਵਾਲੇ ਹਾਂ ਜਿਨ੍ਹਾਂ ਭੈਣਾਂ ਨੂੰ ਸ਼ੂਗਰ ਕਰਕੇ ਪ੍ਰੈਗਨੈਂਸੀ ਨਹੀਂ ਹੋ ਰਹੀ ਜਾਂ ਫਿਰ ਪ੍ਰੈਗਨੈਂਸੀ ਦੌਰਾਨ ਸ਼ੂਗਰ ਹੋ ਗਈ।
ਹੰਡਰਡ ਚੋਂ ਅਗਰ ਆਪਾਂ ਅਗਰ ਆਪਾਂ ਰੇਸ਼ੋ ਕੱਢੀਏ ਤਾਂ ਸੱਠ ਔਰ ਸੱਤਰ ਪਰਸੈਂਟ ਡਾਇਬਟੀਜ਼ ਦਾ ਸ਼ਿਕਾਰ ਹੋ ਰਿਹਾ ਮੇਲ ਵੀ, ਫੀਮੇਲ ਵੀ, ਔਰ ਫੀਮੇਲ ਨੂੰ ਤਾਂ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ, ਪ੍ਰੈਗਨੈਂਸੀ ਕਨਸੀਵ ਨਹੀਂ ਹੋ ਰਹੀ ਹੈਗੀ। ਤਾਂ ਜੇ ਅਸੀਂ ਮੇਲ ਦੀ ਗੱਲ ਕਰੀਏ ਸਰ, ਮੇਲ ਨੂੰ ਵੀ ਡਾਇਬਟੀਜ਼ ਦੇ ਕਾਰਨ ਉਹਨਾਂ ਦਾ ਜਿਹੜਾ ਮੋਟਿਲਿਟੀ ਹੈ ਸਪਰਮ ਦੀ, ਸ਼ੁਕਰਾਣੂ ਜਿਹੜੀ ਮੋਟਿਲਿਟੀ ਹੈ, ਉਹ ਬਹੁਤ ਜ਼ਿਆਦਾ ਘਟ ਜਾਂਦੀ ਹੈ। ਅਸੀਂ ਡਾਈਟ ਉਹ ਲੈਣੀ ਹੈ ਜਿਹਦੇ ਵਿੱਚ ਫਾਈਬਰ ਇਨਟੇਕ ਜ਼ਿਆਦਾ ਹੋਏ, ਲੋ ਇਨ ਫੈਟ ਤੇ ਲੋ ਇਨ ਕੈਲੋਰੀਜ਼। ਤੇ ਅਸੀਂ ਹੁਣੇ ਗੱਲ ਕਰਾਂਗੇ ਕੰਪਲੈਕਸ ਕਾਰਬਸ ਦੀ ਵੀ। ਡਾਇਬਟੀਜ਼ ਹੋਣ ਬਾਅਦ ਬਾਡੀ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਵੀਕਨੈਸ, ਮੂਡ ਸਵਿੰਗ, ਚਿੜਚਿੜਾਪਨ ਤੇ ਇੱਥੋਂ ਤੱਕ ਕਿ ਡਾਇਬਟੀਜ਼ ਨੇ ਸਰ ਸਾਡੇ ਸਾਰੇ ਹਾਰਟ ਤੇ, ਕਿਡਨੀਜ਼ ਤੇ, ਲੀਵਰ ਤੇ, ਸਾਰਿਆਂ ਤੇ ਇਫੈਕਟ ਪਾਉਣਾ ਹੈ। ਇਹ ਪਾਊਡਰ ਹੈ ਸਰ, ਇਹ ਕੈਪਸੂਲ ਹੈ ਤੇ ਇਨਕਲੂਡਿੰਗ ਇਹ ਅਸੀਂ ਟੈਬਲੇਟ ਰੱਖੀ ਹੈ। ਮਤਲਬ ਡਾਇਬਟੀਜ਼ ਹੋਣ ਕਰਕੇ ਪੂਰਾ ਦਾ ਪੂਰਾ ਸੋਲੂਸ਼ਨ ਅਸੀਂ ਰੱਖਿਆ। ਫਿਰ ਵੀ ਲੱਗਦਾ ਕਿ ਪ੍ਰੈਗਨੈਂਸੀ ਕਿਸੇ ਵੀ ਕਾਰਨ ਤੋਂ ਨਹੀਂ ਠਹਿਰ ਰਹੀ, ਹਰ ਵਾਰ ਦੀ ਤਰ੍ਹਾਂ ਅਸੀਂ ਹੁਣ ਵੀ ਰਿਕਮੈਂਡ ਕਰਾਂਗੇ ਸਰ ਸੌਭਾਗਿਆ। ਮੈਂ ਪਹਿਲਾਂ ਵੀ ਕਿਹਾ, ਸੌਭਾਗਿਆ ਮੈਡੀਸਨ ਲਈ ਤਾਂ ਮੇਰੇ ਕੋਲ ਕੋਈ ਵਰਡ ਹੀ ਨਹੀਂ ਹੈ ਸਰ।
ਕਨਸੀਵ ਤੋਂ ਬਾਅਦ ਮਹੀਨਾ, ਸਵਾ ਮਹੀਨਾ, ਡੇਢ ਮਹੀਨਾ ਲੰਘਿਆ ਤੇ ਪਤਾ ਲੱਗਿਆ ਤੇ ਸਾਨੂੰ ਸ਼ੂਗਰ ਹੋ ਗਈ, ਇਹ ਕਿਉਂ ਜੀ?
ਕਿ ਪਹਿਲਾਂ ਸਿੰਪਟਮ ਹੁੰਦੇ ਹੈਗੇ ਔਰ ਅਸੀਂ ਬੋਦਰ ਨਹੀਂ ਕਰਦੇ, ਜਦੋਂ ਪ੍ਰੈਗਨੈਂਸੀ ਹੋ ਜਾਂਦੀ ਫਿਰ ਅੰਡਰ ਸਾਰੇ ਟੈਸਟ ਆਉਂਦੇ ਆ ਤੇ ਉਦੋਂ ਡਾਇਬਟੀਜ਼ ਜਿਹੜੀ ਹੈ ਉਹ ਮਤਲਬ ਉਹਨਾਂ ਨੂੰ ਪਤਾ ਲੱਗਦਾ ਕਿ ਡਾਇਬਟੀਜ਼ ਸਾਨੂੰ ਹੈਗੀ ਹੈ। ਫਰੂਟ ਉਹ ਵਾਲਾ ਲੈਣ ਜਿਹਦਾ ਜੀ ਆਈ, ਗਲਾਈਸੈਮਿਕ ਇੰਡੈਕਸ ਜਿਹਦਾ ਬਹੁਤ ਲੋ ਹੋਵੇ। ਹੁਣ ਇਹਦੇ ਚ ਲੋ ਕਿੰਨਾ ਹੋ ਸਕਦਾ ਸਰ? ਜ਼ੀਰੋ ਟੂ ਪੰਤਾਲੀ ਜਾਂ ਪੰਜਾਹ ਤੱਕ, ਪਰ ਲੋ ਹੀ ਮੰਨਾਂਗੇ। ਜਦੋਂ ਆਪਾਂ ਨੇ ਸਟਾਰਚੀ ਵੈਜੀਟੇਬਲਸ ਕੋਈ ਨਹੀਂ ਖਾਣੀ ਸਰ, ਜਿਨ੍ਹਾਂ ਦੇ ਵਿੱਚ ਲੇਸ ਹੁੰਦੀ ਹੈ, ਲੇਸ ਵਾਲੀ ਕੋਈ ਸਬਜ਼ੀ ਨਹੀਂ ਖਾਣੀ।
ਸਟਾਰਚੀ ਮਤਲਬ ਲੇਸਦਾਰ ਭਿੰਡੀ।
ਭਿੰਡੀ ਦੀ ਭਿੰਡੀ ਹੋ ਗਈ ਸਰ, ਆਲੂ ਹੋ ਗਏ, ਸ਼ੱਕਰਕੰਦੀ ਹੋ ਗਈ। ਤੇ ਅਸੀਂ ਖਾਣੀਆਂ ਕਿਹੜੀਆਂ ਸਬਜ਼ੀਆਂ? ਇਹ ਮੋਟਿਵ ਬਣਾ ਲੈਣ ਵੀ ਅਸੀਂ ਤਾਂ ਆਲੂ ਗਾਜਰ ਜੇ ਘਰ ਬਣ ਗਈ ਨਾ, ਤਾਂ ਪੇਸ਼ੈਂਟ ਸੋਚੇ ਮੈਂ ਖਾਣੇ ਹੀ ਨਹੀਂ ਆਲੂ ਕਿਉਂਕਿ ਗਾਜਰ 'ਚ ਆਲੂ ਪੈ ਗਏ। ਪ੍ਰੈਗਨੈਂਸੀ ਅਗਰ ਕਨਸੀਵ ਕਰਨੀ ਹੈ ਸੌਖੇ ਤਰੀਕੇ ਨਾਲ ਸਰ, ਸਿਟਰਿਕ ਫਰੂਟ ਸਾਨੂੰ ਕੁਝ ਵੀ ਜੋ ਖੱਟੇ ਫਲ ਹੁੰਦੇ ਆ, ਲਾਈਕ ਨਿੰਬੂ ਹੋ ਗਿਆ, ਕੀਵੀ ਹੋ ਗਿਆ, ਔਰੇਂਜ ਹੋ ਗਿਆ, ਸੀਜ਼ਨਲ ਫਰੂਟ ਹੈ ਨਾ ਇਹਨਾਂ, ਔਰ ਇਹਨਾਂ ਨੂੰ ਔਰੇਂਜ ਦਾ ਜੂਸ ਨਹੀਂ ਪੀਣਾ। ਔਰੇਂਜ ਦਾ ਜੂਸ ਪੀਣ ਦੀ ਬਜਾਏ ਔਰੇਂਜ ਅਸੀਂ ਵਿਦ ਫਾਈਬਰ ਖਾਣਾ, ਉਹਦਾ ਫਾਇਦਾ ਸਾਨੂੰ ਜ਼ਿਆਦਾ ਹੈ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi।
ਅੱਜ ਜਿਹੜਾ ਮਾਮਲਾ ਅਸੀਂ ਵਿਚਾਰਨ ਵਾਲੇ ਹਾਂ, ਬੜਾ ਹੀ ਗੰਭੀਰ ਮਾਮਲਾ, ਬੜਾ ਹੀ ਪੇਚੀਦਾ ਮਾਮਲਾ ਉਹ ਬਣਦਾ ਜਾ ਰਿਹਾ। ਅੱਜ ਅਸੀਂ ਤੁਹਾਡੀ ਸ਼ੂਗਰ ਦੀ ਗੱਲ ਕਰਨ ਵਾਲੇ ਹਾਂ, ਉਹਨਾਂ ਭੈਣਾਂ ਦੀ ਗੱਲ ਕਰਨ ਵਾਲੇ ਹਾਂ ਜਿਨ੍ਹਾਂ ਭੈਣਾਂ ਨੂੰ ਸ਼ੂਗਰ ਕਰਕੇ ਪ੍ਰੈਗਨੈਂਸੀ ਨਹੀਂ ਹੋ ਰਹੀ, ਜਾਂ ਫਿਰ ਪ੍ਰੈਗਨੈਂਸੀ ਦੌਰਾਨ ਸ਼ੂਗਰ ਹੋ ਗਈ, ਜਾਂ ਫਿਰ ਅਸੀਂ ਕਹਿ ਲਈਏ ਕਿ ਸਾਡੇ ਵੀਰਾਂ ਨੂੰ, ਸਾਡੇ ਦਰਸ਼ਕਾਂ ਨੂੰ ਜਿਹੜੇ ਦੇਖਣ ਵਾਲੇ ਹੈਗੇ ਨੇ, ਉਹਨਾਂ ਦੇ ਪਰਿਵਾਰਾਂ ਦੇ ਵਿੱਚ ਸ਼ੂਗਰ ਕਿਸੇ ਨਾ ਕਿਸੇ ਨੂੰ ਜ਼ਰੂਰ ਹੋਈ ਹੈ। ਇਹ ਦੇਖੋ ਤੁਸੀਂ, ਅੱਜ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਇੱਥੇ ਅਸੀਂ ਰੱਖੀਆਂ ਨੇ, ਚਾਹੇ ਕੀਵੀ ਹੋਵੇ, ਅਮਰੂਦ ਹੋਵੇ, ਸੇਬ ਹੋਵੇ, ਐਵਾਕਾਡੋ ਹੋਵੇ ਜਾਂ ਫਿਰ ਇਹ ਲਾਲ ਰੰਗ ਦੇ ਅੰਗੂਰ ਹੋਣ। ਅੱਜ ਇਹਨਾਂ ਜ਼ਰੀਏ ਹੀ ਤੁਹਾਡੀ ਸ਼ੂਗਰ ਦਾ ਜਿਹੜਾ ਕੰਟਰੋਲ ਹੈਗਾ, ਸ਼ੂਗਰ ਨੂੰ ਕੰਟਰੋਲ ਕਰਨ ਦਾ ਤਰੀਕਾ ਅੱਜ ਮੈਡਮ ਨੇ ਜਿਹੜੇ ਉਹ ਸਾਨੂੰ ਦੱਸਣ ਵਾਲੇ ਨੇ। ਹਮੇਸ਼ਾ ਦੀ ਤਰ੍ਹਾਂ ਅਸੀਂ ਉਹੀ ਮੁੱਦਾ, ਉਹੀ ਟੌਪਿਕ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਜਿਸ ਟੌਪਿਕ ਦੀ ਇਸ ਵੇਲੇ ਸਾਨੂੰ ਡਿਮਾਂਡ ਆਈ ਹੈ, ਕਾਲਸ ਆਈਆਂ ਨੇ। ਬਹੁਤ ਸਾਰੀਆਂ ਸਾਡੀਆਂ ਭੈਣਾਂ ਨੇ ਕਿਹਾ ਕਿ ਪ੍ਰੈਗਨੈਂਸੀ ਦੌਰਾਨ ਸਾਨੂੰ ਸ਼ੂਗਰ ਹੋ ਗਈ ਜਾਂ ਸ਼ੂਗਰ ਕਰਕੇ ਸਾਨੂੰ ਪ੍ਰੈਗਨੈਂਸੀ ਨਹੀਂ ਹੋ ਰਹੀ। ਸਾਡੇ ਨਾਲ ਨੇ ਮੈਮ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਹਕੀਕਤ ਟੀਵੀ ਪੰਜਾਬੀ ਤੇ।
ਧੰਨਵਾਦ ਸਰ ਤੁਹਾਡਾ ਵੀ ਔਰ ਹਕੀਕਤ ਚੈਨਲ ਦੇ ਦਰਸ਼ਕਾਂ ਦਾ ਵੀ, ਜੋ ਸਾਰੀ ਹਰ ਵੀਡੀਓਜ਼ ਨੂੰ ਇੰਨਾ ਪਿਆਰ ਦਿੰਦੇ ਆ। ਉਹ ਤਾਂ ਬਹੁਤ ਦੂਰ ਦੀ ਗੱਲ, ਤੇ ਫੋਲੋ ਕਰਕੇ ਆਪਣੀਆਂ ਡਿਜ਼ੀਜ਼ ਨੂੰ ਕਵਰ ਅਪ ਵੀ ਕਰਦੇ ਆ।
ਜੀ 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 ਹਰਮੀਤ ਜੀ, ਇਸ ਤੋਂ ਪਹਿਲਾਂ ਕਿ ਅਸੀਂ ਇਹਨਾਂ ਸਾਰੀਆਂ ਰੈਮੇਡੀਜ਼ ਦੀ ਗੱਲ ਕਰੀਏ, ਤੁਸੀਂ ਕਰੇਲੇ ਵੀ ਇੱਥੇ ਰੱਖੇ ਨੇ, ਹਲਦੀ ਵੀ ਰੱਖੀ ਹੈ ਔਰ ਨਾਲੋਂ ਨਾਲ ਆਂਵਲੇ ਵੀ ਰੱਖੇ ਨੇ, ਚੀਆ ਸੀਡ ਵੀ ਮੈਨੂੰ ਦਿਸ ਰਹੇ ਨੇ ਇੱਥੇ ਪਏ। ਸਾਨੂੰ ਇਹ ਗੱਲ ਦੱਸੋ ਕਿ ਜਿਹੜੀਆਂ ਸਾਡੀਆਂ ਭੈਣਾਂ ਨੇ ਜਾਂ ਸਾਡੇ ਵੀਰ ਹੈਗੇ ਨੇ, ਇਹ ਸ਼ੂਗਰ ਦਾ ਬੜੀ ਛੇਤੀ ਸ਼ਿਕਾਰ ਹੋ ਰਹੇ ਨੇ, ਫਟਾਫਟ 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 ਸ਼ੂਗਰ ਹੋ ਰਹੀ ਹੈ ਘਰਾਂ 'ਚ, ਕਾਰਨ ਕੀ ਮੰਨਦੇ ਹੋ ਤੁਸੀਂ?
ਸਰ, ਤੁਹਾਡੀ ਗੱਲ ਬਿਲਕੁਲ ਐਗਜ਼ੈਕਟ ਹੈਗੀ ਹੈ। ਅੱਜ ਦੇ ਦਿਨਾਂ ਦੇ ਵਿੱਚ ਹੰਡਰਡ ਚੋਂ ਅਗਰ ਆਪਾਂ ਅਗਰ ਆਪਾਂ ਰੇਸ਼ੋ ਕੱਢੀਏ ਤਾਂ ਸੱਠ ਔਰ ਸੱਤਰ ਪਰਸੈਂਟ ਡਾਇਬਟੀਜ਼ ਦਾ ਸ਼ਿਕਾਰ ਹੋ ਰਿਹਾ, ਮੇਲ ਵੀ ਫੀਮੇਲ ਵੀ। ਔਰ ਫੀਮੇਲ ਨੂੰ ਤਾਂ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ, ਪ੍ਰੈਗਨੈਂਸੀ ਕਨਸੀਵ ਨਹੀਂ ਹੋ ਰਹੀ ਹੈਗੀ। ਤਾਂ ਜੇ ਅਸੀਂ ਮੇਲ ਦੀ ਗੱਲ ਕਰੀਏ ਸਰ, ਮੇਲ ਨੂੰ ਵੀ ਡਾਇਬਟੀਜ਼ ਦੇ ਕਾਰਨ ਉਹਨਾਂ ਦਾ ਜਿਹੜਾ ਮੋਟਿਲਿਟੀ ਹੈ ਸਪਰਮ ਦੀ, ਸ਼ੁਕਰਾਣੂ ਜਿਹੜੀ ਮੋਟਿਲਿਟੀ ਹੈ, ਉਹ ਬਹੁਤ ਜ਼ਿਆਦਾ ਘੱਟ ਜਾਂਦੀ ਹੈ, ਨੈਚੁਰਲ ਪ੍ਰੈਗਨੈਂਸੀ ਹੁੰਦੀ ਨਹੀਂ ਹੈਗੀ। ਤੇ ਜੇ ਉਹ ਆਈਵੀਐਫ ਟਰਾਈ ਕਰਦੇ ਹੈਗੇ ਤਾਂ ਵੀ ਕਹਿੰਦੇ ਕਿ ਜੇ ਹਸਬੈਂਡ ਨੂੰ ਡਾਇਬਟੀਜ਼ ਹੈ, ਫੀਮੇਲ ਨਾਰਮਲ ਹੈ, ਤਾਂ ਵੀ ਕਹਿੰਦੇ ਕਿ ਜਿਹੜੇ ਸਪਰਮ ਸੀ ਉਹ ਬਹੁਤ ਲੋ ਕਾਊਂਟ ਸੀ, ਡੋਨਰ ਲੈਣਾ ਪਏਗਾ। ਸਰ, ਇਹ ਬਹੁਤ ਹੀ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਕਨਸੈਪਸ਼ਨ ਦੇ ਵਿੱਚ।
ਜੀ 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 ਅੱਛਾ, ਤੇ ਫਿਰ ਮੈਮ ਇੱਕ ਬਹੁਤ ਵੱਡੀ ਇੱਕ ਸਵਾਲ ਇੱਥੇ ਜਿਹੜਾ ਸਾਡੇ ਕੋਲ ਆਇਆ ਔਰ ਇਹ ਹੈ ਕਿ ਬਹੁਤ ਸਾਰੀਆਂ ਭੈਣਾਂ ਬਿਲਕੁਲ ਠੀਕ ਹੋਈਆਂ ਜਦੋਂ ਉਹਨਾਂ ਨੂੰ ਕਨਸੀਵ ਹੋਇਆ, ਕਨਸੀਵ ਦੌਰਾਨ, ਕਨਸੀਵ ਤੋਂ ਬਾਅਦ ਮਹੀਨਾ, ਸਵਾ ਮਹੀਨਾ, ਡੇਢ ਮਹੀਨਾ ਲੰਘਿਆ ਤੇ ਪਤਾ ਲੱਗਿਆ ਤੇ ਸਾਨੂੰ ਸ਼ੂਗਰ ਹੋ ਗਈ। ਇਹ ਕਿਉਂ ਜੀ?
ਸਰ, ਪ੍ਰੈਗਨੈਂਸੀ ਦੇ ਦੌਰਾਨ ਵੀ ਡਾਇਬਟੀਜ਼ ਜਿਹੜੀ ਹੈ ਉਹ ਲੈਵਲ ਹਾਈ ਹੋ ਜਾਂਦਾ, ਇਨਕਰੀਜ਼ ਹੋ ਜਾਂਦਾ ਹੈਗਾ। ਪਰ ਸਮ ਟਾਈਮ ਇਹ ਹੁੰਦਾ, ਇਹਦੇ ਕਾਜ਼ਸ ਬਹੁਤ ਜ਼ਿਆਦਾ ਹੁੰਦੇ, ਕਿਉਂਕਿ ਪਹਿਲਾਂ ਸਿੰਪਟਮ ਹੁੰਦੇ ਹੈਗੇ ਔਰ ਅਸੀਂ ਬੋਦਰ ਨਹੀਂ ਕਰਦੇ। ਜਦੋਂ ਪ੍ਰੈਗਨੈਂਸੀ ਹੋ ਜਾਂਦੀ, ਫਿਰ ਅੰਡਰ ਸਾਰੇ ਟੈਸਟ ਆਉਂਦੇ ਆ ਤੇ ਉਦੋਂ ਡਾਇਬਟੀਜ਼ ਜਿਹੜੀ ਹੈ ਉਹ ਮਤਲਬ ਉਹਨਾਂ ਨੂੰ ਪਤਾ ਲੱਗਦਾ ਕਿ ਡਾਇਬਟੀਜ਼ ਸਾਨੂੰ ਹੈਗੀ ਹੈ। ਤਾਂ ਫਿਰ ਉੱਥੇ ਵੀ ਸਰ ਕੀ ਹੁੰਦਾ ਕਿ ਜੋ ਮੇਰੀ ਐਡਵਾਈਸ ਹੈਗੀ ਹੈ, ਉਹਦੇ ਵਿੱਚ ਪੇਸ਼ੈਂਟ ਨੂੰ ਚਾਹੀਦਾ ਹੈ ਕਿ ਉਹ ਡਾਇਬਟੀਜ਼ ਦੀ ਮੈਡੀਸਨ ਨਾ ਲੈਂਦਿਆਂ ਹੋਇਆਂ ਉਹ ਆਪਣੀ ਡਾਈਟ ਨੂੰ ਹੀ ਮੋਡੀਫਾਈ ਕਰ ਲੈਣ, ਡਾਈਟ ਨੂੰ ਮੈਨੇਜ ਕਰਨ, ਜਿਹਦੇ ਵਿੱਚ ਕਿ ਜ਼ਿਆਦਾ ਇਨਸੂਲਿਨ ਹੈਗਾ ਉਹ ਉਹਨਾਂ ਨੂੰ ਮਿਲ ਸਕੇ, ਤਾਂ ਕਿ ਉਹਨਾਂ ਦੇ ਪੈਨਕ੍ਰੀਅਸ ਜਿਹੜੇ ਹੈ, ਪੈਨਕ੍ਰੀਅਸ ਦੇ ਸਰ ਇਹ ਹੁਣ ਕਾਜ਼ਸ ਆਪਾਂ ਰੱਖੀਏ ਕਿ ਹੁੰਦਾ ਕਿਉਂ ਆ, ਇਹਦਾ ਮੇਨ ਰੀਜ਼ਨ ਕੀ ਹੈ। ਸਰ, ਸਾਡੀ ਬਾਡੀ ਦਾ ਹੀ ਆਟੋ ਇਮਿਊਨ ਸਿਸਟਮ ਹੈ ਜਿਹੜਾ ਉਹ ਪੈਨਕ੍ਰੀਅਸ ਦੇ ਸੈੱਲ ਨੂੰ ਡਿਸਟਰੋਏ ਕਰ ਦਿੰਦਾ, ਬਿਲਕੁਲ ਖਤਮ ਕਰ ਦਿੰਦਾ। ਔਰ ਜੇ ਉਹ ਪੈਨਕ੍ਰੀਅਸ ਦੇ ਸੈੱਲ ਖਤਮ ਹੋ ਗਏ ਤਾਂ ਮੀਨਸ ਇਨਸੂਲਿਨ ਬਣਨਾ ਹੀ ਨਹੀਂ ਹੈ। ਔਰ ਜਦੋਂ ਇਨਸੂਲਿਨ ਬਣਦਾ ਨਹੀਂ ਹੈਗਾ, ਬਾਡੀ ਨੂੰ ਤਾਂ ਇਨਸੂਲਿਨ ਚਾਹੀਦਾ ਨਾ ਸਰ, ਆਫਟਰ ਆਲ ਮੈਟਾਬੋਲਿਜ਼ਮ ਵਾਸਤੇ।
ਠੀਕ ਹੈ।
ਫਿਰ that's why insulin ਸਾਨੂੰ ਬਾਹਰੋਂ ਲੈਣਾ ਪੈਂਦਾ। ਤੇ ਸਾਨੂੰ ਪ੍ਰਾਇੋਰਟੀ ਇਹ ਚਾਹੀਦੀ ਹੈਗੀ ਕਿ ਇਨਸੂਲਿਨ ਬਾਹਰੋਂ ਅਸੀਂ ਮੈਡੀਸਿਨਸ ਲੈਣ ਦੀ ਬਜਾਏ ਅਸੀਂ ਅੱਜ ਉਹੀ ਦੱਸਣ ਵਾਲੇ ਕਿ ਡਾਈਟ ਹੀ ਅਸੀਂ ਉਹ ਲਈਏ ਜਿਸ ਦੇ ਨਾਲ ਸਾਡਾ ਇਨਸੂਲਿਨ ਆਪੇ ਬਣੇ।
ਕੀ ਬਾਤ,
ਅਸੀਂ ਮੈਡੀਸਿਨਸ ਕਿਉਂ ਲਈਏ?
ਕੀ ਬਾਤ।
ਡਾਈਟ ਨੇ ਤਾਂ ਸਾਨੂੰ ਬਹੁਤ ਦੋਹਰੇ ਦੋਹਰੇ ਫਾਇਦੇ ਦੇਣੇ ਹੈ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ, ਜਿਸ ਤਰੀਕੇ ਨਾਲ ਤੁਸੀਂ ਪਿਛਲੀ ਵਾਰ ਵੀ ਸਾਨੂੰ ਸਮਝਾਇਆ ਸੀ ਵੀ ਜਦੋਂ ਅਸੀਂ ਥਾਇਰਾਇਡ ਵਾਸਤੇ ਫਾਰਮੂਲਾ ਜਾਂ ਗੋਲੀਆਂ ਲੈਣੀਆਂ ਸ਼ੁਰੂ ਕਰ ਦਿੰਦੇ ਹਾਂ ਤਾਂ ਜਿਹੜੀ ਬਾਡੀ ਹੈਗੀ ਉਹ ਆਪਣਾ ਜ਼ੋਰ ਲਾਉਣੋਂ ਹਟ ਜਾਂਦੀ ਹੈ। ਇਸੇ ਤਰੀਕੇ ਨਾਲ ਜਦੋਂ ਅਸੀਂ ਬਾਹਰ ਤੋਂ ਇਨਸੂਲਿਨ ਲੈਣਾ ਜਾਂ ਬਾਹਰ ਤੋਂ ਗੋਲੀਆਂ ਕੈਪਸੂਲਾਂ ਜ਼ਰੀਏ ਆਪਣੀ ਸ਼ੂਗਰ ਮੈਨੇਜ ਕਰਨੀ ਸ਼ੁਰੂ ਕਰ ਦਿੰਦੇ ਹਾਂ ਤਾਂ ਅੰਦਰ ਜਿਹੜੀ ਪੈਨਕ੍ਰੀਆਜ਼ ਹੈਗੀ ਹੈ ਉਹਦਾ ਸਿਸਟਮ ਠੱਪ ਹੋ ਜਾਂਦਾ।
ਉਸਨੂੰ ਤਾਂ ਹੈਬਿਟ ਬਣ ਗਈ ਨਾ, ਪੈਨਕ੍ਰੀਅਸ ਕੰਮ ਕਿਉਂ ਕਰੇਗੀ? ਕਿਉਂਕਿ ਉਸਨੂੰ ਤਾਂ ਬਾਹਰੋਂ ਇਨਸੂਲਿਨ ਮਿਲ ਰਿਹਾ, ਤਾਂ ਉਹ ਪੈਨਕ੍ਰੀਅਸ ਨੇ ਵਰਕਆਊਟ ਕਰਨਾ ਹੀ ਨਹੀਂ ਔਰ ਸੈੱਲ ਸਾਰੇ ਡਿਸਟਰੋਏ ਹੋ ਚੁੱਕੇ ਔਰ ਡੇ ਬਾਈ ਡੇ ਜਿਹੜੀ ਮੈਡੀਸਿਨ ਦੀ ਜਿਹੜੀ ਡੋਜ਼ ਹੈ ਉਹ ਵੱਧਦੀ ਜਾਏਗੀ।
ਤੇ ਫਿਰ ਮੈਮ ਜਿਹੜਾ ਇਹਨੂੰ ਮੈਨੇਜ ਅਸੀਂ ਕਿਵੇਂ ਕਰ ਸਕਦੇ ਹਾਂ ਹੁਣ ਸਾਨੂੰ ਫਿਰ ਇਹ ਵੀ ਦੱਸ ਦਿਓ ਕਿਵੇਂ ਮੈਨੇਜ ਹੋ ਸਕਦਾ। ਤੁਸੀਂ ਕਹਿ ਰਹੇ ਹੋ ਕਿ ਗੋਲੀਆਂ ਖਾਣ ਦੀ, ਕੈਪਸੂਲ ਖਾਣ ਦੀ, ਟੀਕੇ ਲਵਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ ਇਨਸੂਲਿਨ ਲੈਣ ਦੀ, ਤੇ ਇਹੀ ਫਰੂਟ ਔਰ ਸਬਜ਼ੀਆਂ ਦੇ ਜ਼ਰੀਏ ਅਸੀਂ ਆਪਣਾ ਕੰਮ ਚਾਰ ਚਲਾ ਸਕਦੇ ਹਾਂ।
ਜਿਹਨੂੰ ਡਾਇਬਟੀਜ਼ ਦੀ ਫਸਟ ਟਾਈਮ ਪਤਾ ਲੱਗਿਆ ਕਿ ਮੈਨੂੰ ਡਾਇਬਟੀਜ਼ ਹੋ ਗਈ, ਸਰ ਉਸਨੇ ਮਾਰਨਿੰਗ ਟਿਲ ਇਵਨਿੰਗ ਇਹੀ ਡਾਇਗਨੋਸ ਕਰਨਾ ਕਿ ਮੈਂ ਹੁਣ ਖਾਣਾ ਕੀ ਹੈ ਜਿਸ ਦੇ ਨਾਲ ਮੇਰਾ ਇਨਸੂਲਿਨ ਜਿਹੜਾ ਉਹ ਰਿਕਵਰ ਹੋਏ। ਤਾਂ ਸਰ ਐਮਟੀ ਸਟਮਕ ਉਹਨਾਂ ਨੇ ਆਮਲਾ ਔਰ ਹਲਦੀ, ਅਸੀਂ ਲਾਸਟ ਟਾਈਮ ਦੱਸਿਆ ਸੀਗਾ ਥਾਇਰਾਇਡ ਵਾਸਤੇ ਗੋਲਡਨ ਮਿਲਕ ਦੱਸਿਆ ਸੀ, ਗੋਲਡਨ ਵਾਟਰ ਦੱਸਿਆ ਸੀਗਾ।
ਹਾਂਜੀ ਹਾਂਜੀ
ਉਹਨਾਂ ਨੇ ਸਰ ਦੋ ਆਮਲੇ ਤੇ ਹਲਦੀ, ਬਹੁਤ ਥੋੜੀ ਜਿਹੀ ਹਲਦੀ ਲੈਣੀ ਹੈ ਉਸ ਨਾਲ ਉਹਨਾਂ ਨੇ ਐ ਲਗਾ ਲਓ ਬਈ ਹਲਦੀ ਦਾ ਉਹਨਾਂ ਨੇ ਸਿਰਫ ਇਸ ਤੋਂ ਵੀ ਹਾਫ ਪਾਰਟ, ਕਿਉਂਕਿ ਹਲਦੀ ਹਾਂ ਬਸ ਪੋਟੇ ਜਿੰਨੀ, ਇਸ ਤੋਂ ਵੀ ਅੱਧੀ ਹਲਦੀ ਲੈਣੀ ਹੈ ਉਹਨਾਂ ਨੇ, ਤੇ ਪਰ ਦੋ ਆਮਲੇ ਲੈ ਲੈਣੇ ਆ।
ਪੋਟੇ ਜਿੰਨੀ, ਠੀਕ
ਸਰ ਐਮਟੀ ਸਟਮਕ ਉੱਠਦੇ ਹੀ ਉਹਨਾਂ ਨੇ ਆਮਲਾ ਤੇ ਹਲਦੀ ਦਾ ਡਰਿੰਕ ਬਣਾ ਕੇ ਇਹ ਲੈਣੀ ਹੈ। ਤੇ ਇਸ ਤੋਂ ਬਾਅਦ ਉਹਨਾਂ ਨੇ ਇਹ ਦੇਖਣਾ ਕਿ ਚਲੋ ਠੀਕ ਹੈ, ਅਸੀਂ ਇਹ ਤਾਂ ਹੁਣ ਲੈ ਲਿਆ ਹਨਾ, ਜਿਹਦੇ ਨਾਲ ਸਾਡਾ ਡਾਈਜੈਸ਼ਨ ਜਿਹੜਾ ਉਹ ਬੈਟਰ ਹੋ ਜਾਣਾ ਹੈਗਾ, ਜਿਹੜਾ ਬਲੱਡ ਦੇ ਵਿੱਚ ਸ਼ੂਗਰ ਲੈਵਲ ਹੈ ਉਹ ਕੰਟਰੋਲ ਹੋਣਾ, ਕਿਉਂਕਿ ਅਸੀਂ ਮਾਰਨਿੰਗ ਤੇ ਸੋਚਣਾ ਹੈ ਵੀ ਇਸ ਕੰਟਰੋਲ ਕਿੱਦਾਂ ਕਰਨਾ। ਉਸ ਤੋਂ ਬਾਅਦ ਸਰ ਗਾਰਲਿਕ ਮੈਂ ਤੇ ਰੱਖਿਆ ਨਹੀਂ ਹੈਗਾ, ਗਾਰਲਿਕ ਦੀਆਂ ਦੋ ਤੁਰੀਆਂ, ਇਸ ਤੋਂ ਬਾਅਦ ਥੋੜਾ ਟਾਈਮ ਪਾ ਕੇ ਅੱਧਾ ਕੁ ਘੰਟਾ ਗਾਰਲਿਕ ਦੀਆਂ ਦੋ ਤੁਰੀਆਂ ਲੈਂਦਿਆਂ ਹੀ ਨਾ ਸਰ ਇਹ ਹੁਣ ਤੁਸੀਂ, ਮੈਂ ਜਾਂ ਦਰਸ਼ਕ ਜਿਹੜਾ ਵੀ ਮੈਨੂੰ ਸੁਣ ਰਿਹਾ, ਐਕਸਪੀਰੀਅੰਸ ਕਰਨਾ, ਜਿਹਨੇ ਪਹਿਲੀ ਵਾਰੀ ਗਾਰਲਿਕ ਖਾਣਾ ਹੈ ਨਾ ਸਰ, ਉਹਦੀ ਬਾਡੀ ਇੱਕੋਦਮ ਝੁੰਝੁਨਾ ਜਾਣੀ ਹੈ, ਗਾਰਲਿਕ ਅੰਦਰ ਜਾਣਾ ਹੈ।
ਚੱਬਣਾ ਹੈ?
ਹਾਂ, ਚੱਬਣਾ ਸਰ, ਉਹਨਾਂ ਨੇ ਚੱਬ ਚੱਬ ਕੇ ਹੀ ਖਾਣ ਤਾਂ ਜ਼ਿਆਦਾ ਬੈਟਰ ਹੈ। ਕਈਆਂ ਨੂੰ ਟੇਸਟ ਵਧੀਆ ਨਹੀਂ ਲੱਗਦਾ ਤਾਂ ਥੋੜਾ ਤਵੇ ਤੇ ਰੋਸਟ ਕਰ ਲਿਓ। ਤਵੇ ਤੇ ਰੋਸਟ ਕਰਨ ਬਾਅਦ ਫਿਰ ਤਾਂ ਸਰ ਪਤਾ ਹੀ ਨਹੀਂ ਲੱਗਣਾ, ਕੈਂਡੀ ਤਰ੍ਹਾਂ ਅੰਦਰ ਚਲਾ ਜਾਣਾ। ਇਹ ਸੌਖਾ ਤਰੀਕਾ ਹੈ। ਤੇ ਹੁਣ ਗਾਰਲਿਕ ਲੈ ਲਿਆ, ਉਸ ਤੋਂ ਬਾਅਦ ਫਿਰ ਅਸੀਂ ਇਹ ਦੇਖਣਾ ਵੀ ਅਸੀਂ ਹੁਣ ਕੀ ਖਾਣਾ ਹੈਗਾ। Then sir, ਉਹਨਾਂ ਨੂੰ ਚਾਹੀਦਾ ਕਿ ਉਹ ਫਰੂਟ ਉਹ ਵਾਲਾ ਲੈਣ ਜਿਹਦਾ ਜੀ ਆਈ, ਗਲਾਈਸੈਮਿਕ ਇੰਡੈਕਸ ਜਿਹਦਾ ਬਹੁਤ ਲੋ ਹੋਵੇ। ਹੁਣ ਇਹਦੇ ਚ ਲੋ ਕਿੰਨਾ ਹੋ ਸਕਦਾ ਸਰ? ਜ਼ੀਰੋ ਟੂ ਪੰਤਾਲੀ ਜਾਂ ਪੰਜਾਹ ਤੱਕ, ਪਰ ਲੋ ਹੀ ਮੰਨਾਂਗੇ। ਜਦੋਂ ਪੰਜਾਹ ਤੋਂ ਅਬਵ ਹੋ ਗਿਆ ਤਾਂ ਉਹ ਹਾਈ ਹੋ ਜਾਂਦਾ। ਅਸੀਂ ਉਹ ਫਰੂਟ ਲੈਣਾ ਹੀ ਨਹੀਂ ਜਿਹਦੇ ਵਿੱਚ ਜੀ ਆਈ ਇੰਡੈਕਸ ਜਿਹੜਾ ਉਹ ਜ਼ਿਆਦਾ ਹੋਏ। ਸਭ ਦੇ ਕੋਲ ਮੀਡੀਆਜ਼ ਹੈਗੀ ਆ ਸਰ, ਮੀਡੀਆ ਤੇ ਸਰਚ ਆਊਟ ਕਰਨ ਕਿ ਲੋ ਕਿਹਦਾ ਆ। ਹੁਣ ਫਰੂਟ ਦੀ ਅਸੀਂ ਗੱਲ ਕਰੀਏ ਸਰ, ਉਹਨਾਂ ਨੇ ਫਰੂਟ ਡੇਲੀ ਇੱਕ ਐਪਲ ਤੇ ਨਾਲੇ ਉਹਨਾਂ ਨੇ ਗੁਆਵਾ, ਅਮਰੂਦ ਸਰ, ਇਹ ਖਾਣਾ ਸ਼ੁਰੂ ਕਰ ਦੇਣ ਤੇ ਇਹ ਤਾਂ ਉਹਨਾਂ ਲਈ ਜਾਦੂ ਹੋ ਜਾਣਾ ਸਰ, ਜਿਨ੍ਹਾਂ ਨੂੰ ਡਾਇਬਟੀਜ਼ ਹੈਗੀ ਹੈ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜਾ ਇਹ ਸੇਬ ਹੈਗਾ ਔਰ ਅਮਰੂਦ ਹੈਗਾ, ਜਿਹੜਾ ਸ਼ਖਸ ਇਹ ਚੀਜ਼ਾਂ ਖਾਣੀਆਂ ਸ਼ੁਰੂ ਕਰ ਦੇਗਾ, ਡਾਇਬੀਟੀਜ਼ ਮੈਨੇਜ ਉਸੇ ਦਿਨ ਤੋਂ ਹੋਣੀ ਸ਼ੁਰੂ ਹੋ ਜਾਏਗੀ।
ਸਰ, ਉਸੇ ਦਿਨ ਤੋਂ ਹੀ, ਕੋਈ ਗੋਲੀ ਤਾਂ ਅਸੀਂ ਐਡਵਾਈਜ਼ ਹੀ ਨਹੀਂ ਕਰ ਰਹੇ। ਰੀਜ਼ਨ ਕੀ ਹੈ ਸਰ? ਹੁਣ ਦੇਖੋ, ਅਸੀਂ ਚਾਰਟ ਰੱਖਿਆ ਹੈਗਾ, ਐਪਲ ਦੇ ਵਿੱਚ ਸਰ ਫਾਈਬਰ ਹੈ। ਅਸੀਂ ਲੈਣਾ ਕੀ ਹੈ? ਅਸੀਂ ਡਾਈਟ ਉਹ ਲੈਣੀ ਹੈ ਜਿਹਦੇ ਵਿੱਚ ਫਾਈਬਰ ਇਨਟੇਕ ਜ਼ਿਆਦਾ ਹੋਏ, ਲੋ ਇਨ ਫੈਟ ਤੇ ਲੋ ਇਨ ਕੈਲੋਰੀਜ਼। ਤੇ ਅਸੀਂ ਹੁਣੇ ਗੱਲ ਕਰਾਂਗੇ ਕੰਪਲੈਕਸ ਕਾਰਬਸ ਦੀ ਵੀ। ਕੰਪਲੈਕਸ ਕਾਰਬ ਬਾਰੇ ਮੈਂ ਬਹੁਤ ਦੱਸਾਂਗੀ ਸਰ।
ਕੰਪਲੈਕਸ ਕਰ
Sir, complex carb, complex ਔਖਾ ਹੋ ਗਿਆ ਨਾ, ਔਖਾ।
ਹਾਂਜੀ,
ਅਸੀਂ ਹੁਣ ਉਹ ਖਾਣਾ, ਉਸ ਤੋਂ ਬਾਅਦ ਰੋਟੀ ਤਾਂ ਖਾਣੀ ਪੈਣੀ। ਹੁਣ ਇਹ ਤਾਂ ਹੈ ਨਹੀਂ ਮੈਂ ਕਿਹਾ ਵੀ ਸਵੇਰੇ ਡਰਿੰਕ ਲੈ ਲਓ, ਫਿਰ ਫਰੂਟ ਲੈ ਲਓ। ਰੋਟੀ ਤਾਂ ਸਭ ਨੂੰ ਦਿਲ ਕਰਦਾ ਹੀ ਖਾਣ ਨੂੰ। ਤੇ ਅਸੀਂ ਕਣਕ ਦੀ ਰੋਟੀ ਨਹੀਂ ਖਾਣੀ ਹੈਗੀ, ਅਸੀਂ ਕੰਪਲੈਕਸ ਕਾਰਬ ਲੈਣੇ ਹੈਗੇ।
ਠੀਕ ਹੈ।
ਉਹ ਆਟਾ ਕੀ ਹੋਏਗਾ ਸਰ? ਮਲਟੀਗ੍ਰੇਨ ਆਟਾ।
ਅੱਛਾ,
ਕਿਉਂਕਿ ਹਾਂ, ਕੰਪਲੈਕਸ ਮੀਨਸ ਔਖਾ ਹੋ ਗਿਆ ਨਾ, ਔਖਾ ਮੀਨਸ ਸਾਡੀ ਬਾਡੀ ਨੂੰ ਕੰਪਲੈਕਸ ਕਾਰਬ ਨੂੰ, ਮਤਲਬ ਇਦਾਂ ਦੇ ਆਟਾ ਜਿਸ ਤਰ੍ਹਾਂ ਕਿ ਮੱਕੀ, ਬਾਜਰਾ, ਜਵਾਰ, ਰਾਗੀ, ਕੋਦਰਾ।
ਠੀਕ ਹੈ,
ਰਾਗੀ ਇਹਨਾਂ ਦਾ ਸਭ ਦਾ ਗੁਰੂ ਹੈ, ਜਿਹਦਾ ਦਾ ਮੈਂ ਨਾਂ ਲੈਤਾ।
ਠੀਕ ਹੈ, ਠੀਕ ਹੈ,
ਹੁਣ ਇਹਨਾਂ ਸਭ ਚੀਜ਼ਾਂ ਦਾ ਮਲਟੀਗ੍ਰੇਨ ਆਟਾ ਤਿਆਰ ਕਰ ਲੈਣ ਸਰ ਔਰ ਇਹਦੀ ਰੋਟੀ ਖਾਣ। ਇਸ ਦੀ ਰੋਟੀ ਖਾਣ ਦੇ ਨਾਲ ਇਹਦੇ ਜਿਹੜੇ ਕਾਰਬਸ ਹੈ ਨਾ ਸਰ, ਸਾਡੀ ਬਾਡੀ ਨੇ ਟਾਈਮ ਲਾਣਾ ਇਹਨੂੰ ਡਾਈਜੈਸਟ ਕਰਨ ਤੇ।
ਓਕੇ,
ਟਾਈਮ ਲਾਏਗੀ ਤਾਂ ਹੌਲੀ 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 ਡਾਈਜੈਸ਼ਨ ਹੋਏਗਾ, ਮੈਟਾਬੋਲਿਜ਼ਮ ਹੋਏਗਾ, ਤਾਂ ਉਹਦਾ ਜਿਹੜਾ ਸ਼ੂਗਰ ਲੈਵਲ ਹੈ ਨਾ ਸਰ, ਉਹ ਉਹ ਇੰਨਾ ਸਪਾਈਕ ਨਹੀਂ ਕਰੇਗਾ। ਤੇ ਜੇ ਅਸੀਂ ਈਜ਼ੀ ਖਾਂਦੇ ਹਾਂ, ਸੈਚੂਰੇਟਡ ਫੈਟ ਖਾਂਦੇ ਹਾਂ ਜਾਂ ਕਣਕ ਦੀ ਰੋਟੀ ਖਾਂਦੇ ਹਾਂ, ਤਾਂ ਇੱਕੋ ਦਮ ਹੀ ਸਾਡਾ ਤਾਂ ਆਲਰੇਡੀ ਸ਼ੂਗਰ ਲੈਵਲ ਇਨਕਰੀਜ਼ ਹੋਇਆ ਹੋਇਆ, ਫਿਰ ਅਸੀਂ ਖਾ ਹੋ ਰਹੇ ਹਾਂ ਜਦੋਂ ਇੱਕੋਦਮ ਸਪਾਈਕ ਤੇ ਜਾਂਦਾ, ਤਾਂ ਅਸੀਂ ਜਦੋਂ ਫਿਰ ਚੈੱਕ ਕਰਦੇ ਹੈਗੇ ਆ ਖਾਣਾ ਖਾਣ ਬਾਅਦ, ਫਿਰ ਸੋਚਦੇ ਹਾਂ ਜੀ ਇਹ ਤਾਂ ਇੰਨਾ ਜ਼ਿਆਦਾ ਆ ਗਿਆ, ਦੋ ਸੌ ਆ ਗਿਆ, ਢਾਈ ਸੌ ਆ ਗਿਆ।
ਠੀਕ ਹੈ। ਹੂੰ,
ਤੇ ਜੇ ਅਸੀਂ ਕੰਪਲੈਕਸ ਕਾਰਬ ਖਾਂਦੇ ਹਾਂ ਨਾ ਸਰ, ਇਹ ਨਾਲੋਂ ਨਾਲ ਕਾਰਬ ਖਾਣ ਤੋਂ ਬਾਅਦ, ਇਹ ਵਾਲਾ ਆਟਾ ਯੂਜ਼ ਕਰਨ ਤੋਂ ਬਾਅਦ ਚੈੱਕ ਕਰਨ, ਉਹਨਾਂ ਦਾ ਜਿਹੜਾ ਦੋ ਸੌ ਤੇ ਜਾ ਰਿਹਾ ਨਾ, ਉਹ ਇੱਕ ਸੌ ਸੱਠ ਜਾਂ ਇੱਕ ਸੌ ਚਾਲੀ ਤੱਕ ਹੀ ਰਹੇਗਾ ਸਰ।
ਕੀ ਬਾਤ ਹੈ। ਅੱਛਾ, ਤੇ ਮੈਮ ਫਿਰ ਜਿਹੜਾ ਅ, ਇਹਦੇ ਵਿੱਚ ਹੋਰ ਇਸ ਤਰ੍ਹਾਂ ਦੀਆਂ ਕਿਹੜੀਆਂ ਚੀਜ਼ਾਂ ਹੈਗੀਆਂ ਨੇ ਅ, ਜਿਨ੍ਹਾਂ ਨੂੰ ਅਸੀਂ ਅਵੋਇਡ ਕਰ ਸਕਦੇ ਹਾਂ ਜਾਂ ਜਿਨ੍ਹਾਂ ਨੂੰ ਅਸੀਂ ਖਾ ਸਕਦੇ ਹਾਂ? ਕੁਛ ਇਸ ਤਰ੍ਹਾਂ ਦਾ ਹੈਗਾ ਵੀ ਆਪਣਾ ਸਿਸਟਮ ਅਸੀਂ ਸੈੱਟ ਕਰ ਲਈਏ? ਤੁਸੀਂ ਕਹਿ ਰਹੇ ਹੋ ਕਿ ਸਿਰਫ ਅ, ਜਿਹੜੇ ਮਲਟੀਗ੍ਰੇਨ ਆਟੇ ਦੇ ਨਾਲ ਅਸੀਂ ਆਪਣੀ ਸ਼ੂਗਰ ਦੇ ਚਾਰ ਪੰਜ ਪੁਆਇੰਟ ਹੇਠਾਂ ਲੈ ਕੇ ਆ ਸਕਦੇ ਹਾਂ।
ਸਰ, ਜਿਸ ਤਰ੍ਹਾਂ ਕਿ ਅਸੀਂ ਹੁਣੇ ਦੱਸਿਆ ਵੀ ਉਹਨਾਂ ਨੇ ਕੁਝ ਵੀ ਹਾਈ ਫੈਟ ਵਾਲੀ ਚੀਜ਼ ਨਹੀਂ ਲੈਣੀ, ਹਾਈ ਕੈਲੋਰੀ ਨਹੀਂ ਖਾਣੀ ਹੈਗੀ, ਹੈ ਨਾ। ਅਸੀਂ ਆਟ ਰੋਟੀ ਦੀ ਗੱਲ ਦੱਸ ਦਿੱਤੀ ਹੈ। ਉਸ ਤੋਂ ਬਾਅਦ ਉਹਨਾਂ ਨੇ ਸਰ ਰਾਈਸ ਤਾਂ ਬਿਲਕੁਲ ਹੀ ਅਵੋਇਡ ਕਰਨੇ ਹੈਗੇ। ਰਾਈਸ ਦੇ ਵਿੱਚ ਬਰਾਊਨ ਰਾਈਸ ਲੈ ਸਕਦੇ ਹੈਗੇ। ਔਰ ਨੈਕਸਟ ਅਸੀਂ ਇੱਕ ਚੀਜ਼ ਰਹਿ ਗਈ ਸਾਡੇ ਕੋਲੋਂ ਕਿ ਪ੍ਰੋਟੀਨ ਇਨਟੇਕ ਵੀ ਉਹਨਾਂ ਨੇ ਜ਼ਿਆਦਾ ਕਰਨਾ।
ਠੀਕ ਹੈ,
ਪ੍ਰੋਟੀਨ ਇਨਟੇਕ ਨੇ ਕੀ ਕਰਨਾ ਸਰ? ਅਗਰ ਪ੍ਰੋਟੀਨ ਲੈਣਗੇ, ਫੋਰ ਐਗਜ਼ਾਮਪਲ ਗਰਾਊਂਡ ਨਟਸ, ਮੂੰਗਫਲੀ, ਕੱਚੀ ਮੂੰਗਫਲੀ ਰਾਤ ਨੂੰ ਭਿਉਣ, ਸਵੇਰੇ ਲੈਣ ਸਰ, ਇਸ ਨੇ ਵੀ ਬਹੁਤ ਟਾਈਮ ਤੱਕ ਉਹਨਾਂ ਨੂੰ ਹੰਗਰੀ ਨਹੀਂ ਹੋਣ ਦੇਣਾ ਹੈਗਾ, ਭੁੱਖ ਜਿਹੜੀ ਉਹ ਐਪੀਟਾਈਟ ਲੱਗਣ ਨਹੀਂ ਦੇਣੀ ਹੈਗੀ।
ਠੀਕ ਹੈ, ਠੀਕ ਹੈ,
ਤਾਂ ਪ੍ਰੋਟੀਨ ਸਾਡੇ ਮਸਲਸ ਲਈ, ਸਾਡੇ ਵੀਕਨੈਸਸ ਲਈ ਬਹੁਤ ਅੱਛਾ ਹੈ, ਹਨਾ।
ਠੀਕ ਹੈ,
ਤੇ ਪ੍ਰੋਟੀਨ ਜੇ ਅਸੀਂ ਐਗਸ, ਨਾਨ ਵੈਜ ਹੈਗੇ ਆ ਤਾਂ ਸਰ ਅਸੀਂ ਐਗਸ ਤੋਂ ਵੀ ਪ੍ਰੋਟੀਨ ਲੈ ਸਕਦੇ ਹੈਗੇ ਆ, ਤੇ ਉਹ ਡਿਪੈਂਡ ਕਰਦਾ।
ਠੀਕ ਹੈ।
ਹੁਣ ਇਹ 'ਚ ਅਵੋਇਡ ਕੀ ਕਰਨਾ, ਤੁਸੀਂ ਸਵਾਲ ਕੀਤਾ ਸੀ। ਆਪਾਂ ਨੇ ਸਟਾਰਚੀ ਵੈਜੀਟੇਬਲਸ ਕੋਈ ਨਹੀਂ ਖਾਣੀ ਸਰ, ਜਿਨ੍ਹਾਂ ਦੇ ਵਿੱਚ ਲੇਸ ਹੁੰਦੀ ਹੈ, ਲੇਸ ਵਾਲੀ ਕੋਈ ਸਬਜ਼ੀ ਨਹੀਂ ਖਾਣੀ।
ਸਟਾਰਚੀ ਮਤਲਬ ਲੇਸਦਾਰ, ਭਿੰਡੀ।
ਭਿੰਡੀ ਦੀ ਭਿੰਡੀ ਹੋ ਗਈ ਸਰ, ਆਲੂ ਹੋ ਗਏ, ਸ਼ੱਕਰਕੰਦੀ ਹੋ ਗਈ। ਤੇ ਅਸੀਂ ਖਾਣੀਆਂ ਕਿਹੜੀਆਂ ਸਬਜ਼ੀਆਂ? ਇਹ ਮੋਟਿਵ ਬਣਾ ਲੈਣ ਵੀ ਅਸੀਂ ਤਾਂ ਆਲੂ ਗਾਜਰ ਜੇ ਘਰ ਬਣ ਗਈ ਨਾ, ਤਾਂ ਪੇਸ਼ੈਂਟ ਸੋਚੇ ਮੈਂ ਖਾਣੇ ਹੀ ਨਹੀਂ ਆਲੂ, ਕਿਉਂਕਿ ਗਾਜਰ 'ਚ ਆਲੂ ਪੈ ਗਏ। ਅਸੀਂ ਖਾਣਾ ਕੀ ਹੈ? ਓਨਲੀ ਲੀਫੀ ਵੈਜੀਟੇਬਲਸ, ਜਿਹੜੀਆਂ ਹਰੇ ਪੱਤੇਦਾਰ ਸਬਜ਼ੀਆਂ, ਉਹ ਖਾਣੀਆਂ ਹੈਗੀਆਂ, ਜਿਵੇਂ ਮੇਥੀ, ਪਾਲਕ ਹੋ ਗਈ, ਹੈ ਨਾ। ਤੇ ਨਾਲ ਅਸੀਂ ਸਬਜ਼ੀਆਂ ਹੋਰ ਲੈ ਸਕਦੇ ਹਾਂ, ਕਰੇਲਾ ਆਪਾਂ ਯੂਜ਼ ਕਰ ਸਕਦੇ ਹੈਗੇ ਆ, ਲੌਕੀ ਲੈ ਸਕਦੇ ਹੈਗੇ ਆ, ਤੇ ਇਦਾਂ ਦੀਆਂ ਸਬਜ਼ੀਆਂ ਆਪਾਂ ਨੇ ਯੂਜ਼ ਕਰਨੀਆਂ ਸ਼ੁਰੂ ਕਰ ਦੇਣੀਆਂ।
ਠੀਕ ਹੈ, ਠੀਕ ਹੈ, ਠੀਕ ਹੈ। ਮੈਮ, ਪਾਣੀ ਦਾ ਵੀ ਰੋਲ ਰਹਿੰਦਾ ਸ਼ੂਗਰ ਮੈਨੇਜ ਕਰਨ ਨੂੰ?
ਸਰ, ਜਦੋਂ ਸ਼ੂਗਰ ਹੁੰਦੀ ਹੈ, ਵਾਟਰ ਇਨਟੇਕ, ਕਿਉਂਕਿ ਸ਼ੂਗਰ ਹੋਣ ਤੇ ਸਿੰਪਟਮ ਆਉਂਦਾ ਹੈ ਕਿ ਸਾਨੂੰ ਥਰਸਟ ਔਰ ਹੰਗਰ ਫੀਲ ਹੁੰਦਾ ਹੈ, ਮਤਲਬ ਪਿਆਸ ਹੀ ਬਹੁਤ ਲੱਗਦੀ ਹੈ ਤੇ ਭੁੱਖ ਵੀ ਬਹੁਤ ਲੱਗਦੀ ਹੈ।
ਠੀਕ ਹੈ
ਉਸ ਟਾਈਮ ਤੇ ਵਾਟਰ ਇਨਟੇਕ ਵਧਾ ਦਿਓ। ਔਰ ਇੱਥੋਂ ਤੱਕ ਕਿ ਸਰ ਮੈਂ ਤਾਂ ਇਹ ਕਹਾਂਗੀ ਕਿ ਅਸੀਂ ਹਫਤੇ ਦੇ ਤਿੰਨ ਦਿਨ ਪਾਣੀ ਤੇ ਹੀ ਰਹਿ ਜਾਈਏ ਨਾ ਸਰ, ਜੇ ਪਾਣੀ ਤੇ ਹੀ ਰਹਿ ਜਾਈਏ ਤਾਂ ਬਾਡੀ ਨੂੰ ਤਾਂ ਕੁਝ ਮਿਲਿਆ ਹੀ ਨਹੀਂ, ਸਾਡੀ ਬਾਡੀ ਤੇ ਖਾਲੀ ਹੈ ਨਾ।
ਜੀ, ਜੀ ਜੀ ਜੀ, ਹੂੰ,
ਤੇ ਸਿਰ ਜਿਹੜਾ ਗਲੂਕੋਜ਼ ਆਲਰੇਡੀ ਵਧਿਆ ਹੋਇਆ ਅੰਦਰ, ਸ਼ੂਗਰ ਲੈਵਲ ਵਧਿਆ ਹੋਇਆ, ਤੇ ਉਸੇ ਨੇ ਤਾਂ ਫਿਰ ਸਾਨੂੰ ਐਨਰਜੀ ਦੇਣੀ ਹੈ।
ਜੀ ਜੀ
ਸਾਨੂੰ ਫਾਸਟਿੰਗ ਵੀ ਬਹੁਤ ਰਿਜ਼ਲਟ ਅੱਛਾ ਦੇਗੀ।
ਜੀ ਜੀ। ਅੱਛਾ, ਤੇ ਫਿਰ ਮੈਮ ਇੱਕ ਹੋਰ ਬੜਾ ਅਹਿਮ ਸਵਾਲ ਹੈ, ਤੁਸੀਂ ਬਹੁਤ ਸਾਰੀਆਂ ਬਾਰੀਕੀ ਨਾਲ ਚੀਜ਼ਾਂ ਦੱਸੀਆਂ ਨੇ, ਤੇ ਫਿਰ ਇਹ ਖਾਣ ਦਾ ਢੰਗ ਵੀ ਹੈ ਜੀ ਕੁਛ, ਜਿਹੜੇ ਫਰੂਟ ਨੇ ਅਸੀਂ ਖਾਣ ਖਾਣਾ ਕਿਵੇਂ ਹੈ?
ਸਰ, ਅਸੀਂ ਮਾਰਨਿੰਗ ਹੀ ਲੈਣਾ, ਖਾਣਾ ਖਾਣ ਤੋਂ ਪਹਿਲੇ ਫਰੂਟ ਲੈਣਾ ਜਿਹੜਾ ਵੀ ਲੈਣਾ ਹੈਗਾ।
ਠੀਕ ਹੈ, ਠੀਕ ਹੈ,
ਤੇ ਹੁਣ ਅਸੀਂ ਫਰੂਟ ਦੀ ਗੱਲ ਕਰੀਏ, ਉਹਨਾਂ ਨੇ ਫਰੂਟ ਦੇ ਵਿੱਚ ਜਿਹੜੇ ਅਸੀਂ ਰੱਖੇ, ਇਹ ਤਾਂ ਐਡ ਔਨ ਕਰਨੇ ਹੀ ਕਰਨੇ ਆ ਸਰ। ਐਪਲ ਦੇ ਵਿੱਚ ਫਾਈਬਰ ਹੈ, ਜਿਹੜੀ ਅਸੀਂ ਹੁਣੇ ਗੱਲ ਕੀਤੀ, ਫਾਈਬਰ ਹੈ, ਔਰ ਇਹਦੇ ਆਪਣੇ ਇਹੋ ਜਿਹੇ ਕੰਪਾਊਂਡ ਹੈ ਕਿ ਇਹਨਾਂ ਨੇ ਸ਼ੂਗਰ ਨੂੰ ਕੰਟਰੋਲ ਰੱਖਣਾ ਹੈ।
ਠੀਕ ਹੈ,
ਬੈਰੀਜ਼ ਜਿਹੜੀ ਮਰਜ਼ੀ ਲੈ ਲੈਣ। ਅਸੀਂ ਹਰ ਵਾਰ ਦੀ ਤਰ੍ਹਾਂ ਪ੍ਰੈਗਨੈਂਸੀ 'ਚ ਮੈਂ ਖਾਸ ਕਰਕੇ ਦੱਸਦੀ ਹਾਂ, ਸਟ੍ਰਾਬੇਰੀ, ਬਲੂਬੇਰੀ, ਅਵੋਕੈਡੋ ਏ ਐਮ ਐਚ ਨੂੰ ਸਰ ਕਿੱਦਾਂ ਨਹੀਂ ਵਧਾ ਸਕਦੀ ਹੈਗੀ।
ਠੀਕ ਹੈ, ਠੀਕ ਹੈ,
ਬੈਰੀਜ਼ ਦੇ ਵਿੱਚ ਸਰ ਫਾਈਬਰ ਹਾਈ ਹੈ, ਸ਼ੂਗਰ ਲੋ ਹੈ, ਕੋਈ ਵੀ ਬੈਰੀਜ਼ ਖਾ ਲੈਣ।
ਠੀਕ ਹੈ,
ਫਿਰ ਅਸੀਂ ਸਿਟਰਿਕ ਫਰੂਟ ਦੀ ਲਾਸਟ ਟਾਈਮ ਵੀ ਗੱਲ ਕੀਤੀ ਸੀ, ਪ੍ਰੈਗਨੈਂਸੀ ਅਗਰ ਕਨਸੀਵ ਕਰਨੀ ਹੈ ਸੌਖੇ ਤਰੀਕੇ ਨਾਲ ਸਰ, ਸਿਟਰਿਕ ਫਰੂਟ ਸਾਨੂੰ ਕੁਝ ਵੀ ਜੋ ਖੱਟੇ ਫਲ ਹੁੰਦੇ ਆ, ਲਾਈਕ ਨਿੰਬੂ ਹੋ ਗਿਆ, ਕੀਵੀ ਹੋ ਗਿਆ, ਔਰੇਂਜ ਹੋ ਗਿਆ, ਸੀਜ਼ਨਲ ਫਰੂਟ ਹੈ ਨਾ ਇਹਨਾਂ।
ਹੂੰ, ਠੀਕ,
ਔਰ ਇਹਨਾਂ ਨੂੰ ਔਰੇਂਜ ਦਾ ਜੂਸ ਨਹੀਂ ਪੀਣਾ, ਔਰੇਂਜ ਦਾ ਜੂਸ ਪੀਣ ਦੀ ਬਜਾਏ ਔਰੇਂਜ ਅਸੀਂ ਵਿਦ ਫਾਈਬਰ ਖਾਣਾ, ਉਹਦਾ ਫਾਇਦਾ ਸਾਨੂੰ ਜ਼ਿਆਦਾ ਹੈ। ਔਰ ਸਿਟਰਿਕ ਫਰੂਟ ਦੇ ਵਿੱਚ ਸਰ ਪੋਟਾਸ਼ੀਅਮ ਬਹੁਤ ਜ਼ਿਆਦਾ ਹੈਗਾ ਔਰ ਵਿਟਾਮਿਨ ਸੀ ਅਸੀਂ ਹੁਣੇ ਡਿਸਕਸ ਕੀਤਾ।
ਜੀ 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 ਜੀ, ਅੱਛਾ, ਤੇ ਫਿਰ ਮੈਮ ਹੁਣ ਬਹੁਤ ਸਾਰੇ ਲੋਕ ਹੈਗੇ ਨੇ ਜੋ ਇਸ ਤਰ੍ਹਾਂ ਦੇ ਨੁਸਖੇ, ਇਸ ਤਰ੍ਹਾਂ ਦੇ ਟੋਟਕੇ ਕਰ ਕਰਕੇ ਉਹਨਾਂ ਨੇ ਆਪਣਾ ਸਮਾਂ ਬੜਾ ਬਰਬਾਦ ਕਰ ਲਿਆ, ਬੜੇ ਕ੍ਰੋਨਿਕਲ ਮਰੀਜ਼ ਹੋ ਗਏ, ਕਿਸੇ ਨੂੰ ਦਸ ਸਾਲ ਤੋਂ, ਕਿਸੇ ਨੂੰ ਵੀਹ ਸਾਲ ਤੋਂ, ਸਾਡੀ ਭੈਣ ਨੂੰ ਸ਼ੂਗਰ ਹੈਗੀ ਹੈ, ਤੇ ਫਿਰ ਉਹਨਾਂ ਵਾਸਤੇ ਤੁਸੀਂ ਕੀ ਨੁਸਖੇ ਫਾਰਮੂਲੇ ਰੱਖੇ ਹੋਏ ਨੇ?
ਸਰ, ਜਿਹੜੀ ਤੁਸੀਂ ਗੱਲ ਕੀਤੀ ਕ੍ਰੋਨਿਕ ਦੀ, ਹੈ ਨਾ, ਕ੍ਰੋਨਿਕ ਡਿਜ਼ੀਜ਼ ਹੋ ਜਾਂਦੀ ਹੈ ਜਦੋਂ ਅਸੀਂ ਮੈਡੀਸਿਨਸ ਲੈਂਦੇ ਹਾਂ, ਪਰ ਜਦੋਂ ਅਸੀਂ ਇਹ ਇਨਟੇਕ ਕਰਾਂਗੇ ਉਦੋਂ ਕ੍ਰੋਨਿਕ ਨਹੀਂ ਹੁੰਦਾ। ਤੇ ਦੂਸਰੀ ਗੱਲ, ਫਾਰਮੂਲੇਸ਼ਨ ਆਪਣੇ ਕੋਲ ਹੈਗੀ ਹੈ ਸਰ, ਡਾਇਬਟੀਜ਼ ਦਾ ਪੂਰਾ ਟ੍ਰੀਟਮੈਂਟ ਹੈ, ਕਿਉਂਕਿ ਡਾਇਬਟੀਜ਼ ਹੋਣ ਬਾਅਦ ਬਾਡੀ ਦੇ ਵਿੱਚ ਬਹੁਤ ਤਰ੍ਹਾਂ ਦੀਆਂ ਵੀਕਨੈਸ, ਮੂਡ ਸਵਿੰਗ, ਚਿੜਚਿੜਾਪਨ, ਤੇ ਇੱਥੋਂ ਤੱਕ ਕਿ ਡਾਇਬਟੀਜ਼ ਨੇ ਸਰ ਸਾਡੇ ਸਾਰੇ ਹਾਰਟ ਤੇ, ਕਿਡਨੀਜ਼ ਤੇ, ਲੀਵਰ ਤੇ, ਸਾਰਿਆਂ ਤੇ ਇਫੈਕਟ ਪਾਉਣਾ ਹੈ।
ਠੀਕ ਹੈ,
ਤੇ ਅਸੀਂ ਇਕੱਲਾ ਡਾਇਬਟੀਜ਼ ਦੇ ਵਿੱਚ ਪਾਊਡਰ ਨਹੀਂ, ਸਾਰੀਆਂ ਚੀਜ਼ਾਂ ਦਾ ਟ੍ਰੀਟਮੈਂਟ ਦਿੰਦਿਆਂ ਹੋਇਆਂ ਇਹ ਪਾਊਡਰ ਹੈ ਸਰ, ਇਹ ਕੈਪਸੂਲ ਹੈ ਤੇ ਇਨਕਲੂਡਿੰਗ ਇਹ ਅਸੀਂ ਟੈਬਲੇਟ ਰੱਖੀ ਹੈ।
ਠੀਕ ਹੈ, ਠੀਕ ਹੈ,
ਮਤਲਬ ਡਾਇਬਟੀਜ਼ ਹੋਣ ਕਰਕੇ ਪੂਰਾ ਦਾ ਪੂਰਾ ਸੋਲੂਸ਼ਨ ਅਸੀਂ ਰੱਖਿਆ। ਫਿਰ ਵੀ ਲੱਗਦਾ ਕਿ ਪ੍ਰੈਗਨੈਂਸੀ ਕਿਸੇ ਵੀ ਕਾਰਨ ਤੋਂ ਨਹੀਂ ਠਹਿਰ ਰਹੀ, ਹਰ ਵਾਰ ਦੀ ਤਰ੍ਹਾਂ ਅਸੀਂ ਹੁਣ ਵੀ ਰਿਕਮੈਂਡ ਕਰਾਂਗੇ ਸਰ ਸੌਭਾਗਿਆ।
ਠੀਕ ਹੈ
ਮੈਂ ਪਹਿਲਾਂ ਵੀ ਕਿਹਾ, ਸੌਭਾਗਿਆ ਮੈਡੀਸਨ ਲਈ ਤਾਂ ਮੇਰੇ ਕੋਲ ਕੋਈ ਵਰਡ ਹੀ ਨਹੀਂ ਹੈ ਸਰ। ਮੈਂ ਲਾਸਟ ਟਾਈਮ ਵੀ ਤੁਹਾਨੂੰ ਕੰਪਲੀਮੈਂਟਸ ਦਿਖਾਏ ਸੀਗੇ, ਪੇਸ਼ੈਂਟ ਕਹਿ ਰਹੀ ਕਿ ਤਿੰਨ ਕੈਪਸੂਲ ਦੇ ਨਾਲ ਹੀ ਉਹਦੀ ਬਾਡੀ ਐਨਰਜੈਟਿਕ ਹੋ ਗਈ।
ਜੀ ਜੀ
ਜਿਹਨੂੰ ਡਾਇਬਟੀਜ਼ ਹੋ ਰਹੀ ਹੈਗੀ ਹੈ ਔਰ ਉਹਨੇ ਪ੍ਰੈਗਨੈਂਸੀ ਕਨਸੀਵ ਕਰਨੀ ਹੈ, ਨਾਲ ਉਹ ਸੌਭਾਗਿਆ ਮੈਡੀਸਨ ਵੀ ਲੈ ਸਕਦੇ ਹੈਗੇ ਆ।
ਜੀ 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 ਮੈਮ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਤੇ ਸਾਨੂੰ ਹੁਣ ਇਹ ਦੱਸ ਦਿਓ ਵੀ ਜੇਕਰ ਕਿਸੇ ਨੇ ਆਪਣੀ ਪ੍ਰੋਬਲਮ ਤੁਹਾਡੇ ਨਾਲ ਡਿਸਕਸ ਕਰਨੀ ਹੋਵੇ, ਔਰ ਤੁਸੀਂ ਕਹਿ ਰਹੇ ਹੋ ਕਿ ਚੀਆ ਸੀਡ ਦਾ ਵੀ ਬੜਾ ਵਧੀਆ ਰੋਲ ਹੈਗਾ, ਇਹ ਵੀ ਸਾਨੂੰ ਦੱਸ ਦਿਓ।
ਸਰ, ਕੁਝ ਕੁ ਚੀਜ਼ਾਂ ਰਹਿ ਗਈਆਂ, ਲਾਈਕ ਸਾਡੀ ਡਿਸਕਸ਼ਨ 'ਚ ਚੀਆ ਸੀਡ ਰਹਿ ਗਏ।
ਜੀ,
ਚੀਆ ਸੀਡਸ ਉਹਨਾਂ ਨੇ ਪਾਣੀ ਸੋਕ ਕਰਕੇ ਰੱਖ ਦੇਣੇ ਆ ਪੰਦਰਾਂ ਵੀਹ ਮਿੰਟ, ਫਿਰ ਉਹਨਾਂ ਨੇ ਇਹਦੀ ਡਰਿੰਕ ਲੈਣੀ ਹੈ।
ਠੀਕ ਹੈ,
ਤੇ ਹਾਂਜੀ, ਭਿਉਂ ਕੇ ਰੱਖ ਦੇਣਾ ਸਰ, ਚੀਆ ਸੀਡ ਨੂੰ ਭਿਉਂ ਕੇ ਇਹ ਡੇਲੀ ਲੈਣ ਇਹ ਚੀਜ਼ਾਂ।
ਠੀਕ ਹੈ, ਮਤਲਬ ਇਸ ਤਰੀਕੇ ਨਾਲ ਭਿਉਂ ਕੇ ਰੱਖ ਦੇਣੇ। ਠੀਕ ਹੈ,
ਮਤਲਬ ਇਹ ਸੋਚਣ ਦੀ ਬਜਾਏ ਅਸੀਂ ਕੁਝ ਸੈਚੂਰੇਟਿਡ ਫੈਟ ਲੈਣਾ, ਜੋ ਅਸੀਂ ਅੱਜ ਡਿਸਕਸ ਕੀਤਾ ਨਾ ਸਰ, ਇਹ ਇੱਕ ਮਹੀਨੇ ਬਾਅਦ ਚੈੱਕ ਕਰ ਲੈਣ ਇਹ ਚੀਜ਼ਾਂ ਯੂਜ਼ ਕਰਕੇ।
ਠੀਕ ਹੈ
ਛੋਟੇ ਜਿਹੇ ਫਾਰਮੂਲੇਸ਼ਨ ਮੈਂ ਹੋਰ ਦੇ ਦਿੰਦੀ ਹਾਂ ਸਰ।
ਜੀ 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 ਜੀ
ਉਹਨਾਂ ਨੇ ਐਡ ਔਨ ਕਰਨਾ ਹੈ ਮੇਥੀ, ਕਿਸੇ ਵੀ ਫਾਰਮ ਦੇ ਵਿੱਚ ਮੇਥੀ ਦਾਣਾ, ਕਰੇਲਾ ਡਿਸਕਸ ਕਰ ਲਿਆ, ਅਸ਼ਵਗੰਧਾ ਤੇ ਕੜੀ ਪੱਤਾ।
ਠੀਕ ਹੈ
ਸਰ, ਮੇਰੇ ਆਪਣੇ ਪਰਸਨਲ ਪੇਸ਼ੈਂਟਸ ਨੂੰ ਮੈਂ ਇਨੀਸ਼ੀਅਲ ਸਟੇਜ ਤੇ ਮੈਡੀਸਨ ਨਹੀਂ ਦਿੰਦੀ, ਮੈਂ ਉਹਨਾਂ ਨੂੰ ਐਡਵਾਈਸ ਕਰਦੀ ਹਾਂ ਅਸ਼ਵਗੰਧਾ ਦੇ ਦੋ ਪੱਤੇ ਤੇ ਦੋ ਕੜੀ ਪੱਤੇ ਦੇ, ਉੱਠਦੇ ਸਵੇਰੇ ਖਾਲੀ ਪੇਟ ਖਾ ਲਓ ਦੋ ਟਾਈਮ, ਦੁਪਹਿਰੇ ਜੇ ਫਿਰ ਖਾ ਲਓ, ਦੋ ਟਾਈਮ ਇਹ ਪੱਤੇ ਯੂਜ਼ ਕਰਨੇ ਆ।
ਜੀ, ਠੀਕ ਹੈ, ਠੀਕ ਹੈ, ਠੀਕ ਹੈ,
ਦਾਲਚੀਨੀ ਦਾ ਬਹੁਤ ਜ਼ਿਆਦਾ ਫਾਇਦਾ ਹੈ। ਜੋ ਵੀ ਜੂਸ ਬਣਾ ਰਹੇ ਵਿੱਚ ਉਹ ਐਲੋਵੀਰਾ ਵੀ ਪਾ ਸਕਦੇ ਆ, ਕੋਸ਼ਿਸ਼ ਕਰਨ ਐਲੋਵੀਰਾ ਦਾ ਜੂਸ ਲੈਣ।
ਠੀਕ ਹੈ,
ਸਰ, ਇਸ ਦੇ ਵਿੱਚ ਉਹਨਾਂ ਨੇ ਹਲਦੀ ਤਾਂ ਪਾ ਹੀ ਲਈ, ਕਾਲੀ ਮਿਰਚ ਤੇ ਤੁਲਸੀ, ਇਹ ਚੀਜ਼ਾਂ ਵੀ ਪਾ ਲੈਣ। ਅਸੀਂ ਹੁਣੇ ਜਿਵੇਂ ਕੰਪਲੈਕਸ ਕਾਰਬਸ ਦੀ ਗੱਲ ਕੀਤੀ ਸੀ, ਉਹਦੇ ਵਿੱਚ ਉਹ ਰਾਤ ਨੂੰ ਸਰ ਦਲੀਆ ਵੀ ਲੈ ਸਕਦੇ ਹੈਗੇ, ਕਿਨੋਆ ਵੀ ਲੈ ਸਕਦੇ ਹੈ, ਕਿਨੋਆ ਦਾ ਚੀਲਾ ਵੀ ਬਣਾ ਸਕਦੇ ਹੈਗੇ ਹੈ, ਬੇਸਨ ਦਾ ਚੀਲਾ ਵੀ ਲੈ ਸਕਦੇ ਹੈ, ਐਗਸ ਨੂੰ ਵੀ ਆਮਲੇਟ ਬਣਾ ਕੇ ਖਾ ਸਕਦੇ ਹੈਗੇ ਹੈ।
ਜੀ, ਠੀਕ ਹੈ, ਠੀਕ ਹੈ, ਕਿਆ ਕਿਆ ਬਾਤ ਹੈ ਜੀ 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 ਮੈਮ, ਬਹੁਤ ਬਹੁਤ ਸ਼ੁਕਰੀਆ। ਅੱਛਾ, ਹੁਣ ਇਹ ਦੱਸ ਦਿਓ ਵੀ ਤੁਹਾਡੇ ਨਾਲ ਰਾਬਤਾ ਕਿਵੇਂ ਕਰੀਏ ਮੈਮ, ਅਗਰ ਕਿਸੇ ਨੂੰ ਜ਼ਰੂਰਤ ਹੈਗੀ ਹੈ, ਕੋਈ ਇਹਨਾਂ ਨੁਸਖਿਆਂ ਨਾਲ, ਇਹਨਾਂ ਟੋਟਕਿਆਂ ਨਾਲ ਠੀਕ ਹੋਣਾ ਚਾਹੁੰਦਾ।
ਸਰ, ਇਹ ਫਾਰਮੂਲੇਸ਼ਨਸ ਅਗਰ ਉਹਨਾਂ ਨੂੰ ਲੱਗਦਾ ਵੀ ਕਿਸੇ ਤਰੀਕੇ ਉਹਨਾਂ ਦਾ ਡਾਈਟ ਚਾਰਟ ਉਹਨਾਂ ਨੇ ਮੇਥੋਂ ਤਿਆਰ ਕਰਾਉਣਾ ਜਾਂ ਡਾਈਟ ਬਾਰੇ ਪੂਰਾ, ਕਿਉਂਕਿ ਡਾਈਟ ਚਾਰਟ ਤਾਂ ਸਰ ਤਿਆਰ ਕਰਨਾ ਹੀ ਪੈਣਾ ਹੈਗਾ, ਹੈ ਨਾ, ਤਾਂ ਸਰ ਉਹ ਮੇਰੇ ਨਾਲ ਕੰਟੈਕਟ ਕਰ ਸਕਦੇ ਦਿੱਤੇ ਗਏ ਨੰਬਰਾਂ ਤੇ ਜਾਂ ਆਪਣਾ ਕਲੀਨਿਕ ਮੋਹਾਲੀ ਫੇਜ਼ ਦਸ ਸੈਕਟਰ ਇਕਸਠ, ਤੇ ਉਹ ਇੱਥੇ ਮੈਨੂੰ ਕੰਟੈਕਟ ਕਰਕੇ ਮੇਥੋਂ ਸਲਾਹ ਮਸ਼ਵਰਾ ਲੈ ਸਕਦੇ ਆ ਸਰ।
ਠੀਕ ਹੈ, ਠੀਕ ਹੈ ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ, ਮੈਮ ਨੇ ਹਰਮੀਤ ਜੀ ਨੇ ਜਿਹੜੀ ਅੱਜ ਸਾਨੂੰ ਨੁਸਖਾ, ਸਾਨੂੰ ਫਾਰਮੂਲਾ ਦਿੱਤਾ, ਚਾਹੇ ਚੀਆ ਸੀਡ ਵਾਲਾ ਹੋਵੇ, ਚਾਹੇ ਕਰੇਲੇ ਵਾਲਾ ਹੋਵੇ, ਹਲਦੀ ਵਾਲਾ ਹੋਵੇ, ਔਲੇ ਵਾਲਾ ਹੋਵੇ, ਕੀਵੀ ਵਾਲਾ ਹੋਵੇ, ਅਮਰੂਦ ਵਾਲਾ ਹੋਵੇ, ਐਵਾਕੋਡਾ ਵਾਲਾ ਹੋਵੇ ਜਾਂ ਫਿਰ ਸੇਬ ਤੇ ਇਹ ਲਾਲ ਅੰਗੂਰਾਂ ਵਾਲਾ ਮਾਮਲਾ ਹੋਵੇ। ਮੈਮ ਨੇ ਕਿਹਾ ਕਿ ਅਗਰ ਇਸ ਚੀਜ਼ ਨੂੰ ਅਸੀਂ ਤਰੀਕੇ ਨਾਲ ਖਾਣਾ ਸ਼ੁਰੂ ਕਰ ਦਿੰਦੇ ਹਾਂ ਤਾਂ ਸਾਨੂੰ ਬਾਹਰੋਂ ਇਨਸੂਲਿਨ ਲੈਣ ਦੀ ਜਿਹੜੀ ਉਹ ਜ਼ਰੂਰਤ ਨਹੀਂ ਹੈ। ਉਮੀਦ ਕਰਦਾ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਲੋਕਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ, ਸ਼ੂਗਰ ਤੋਂ ਪਰੇਸ਼ਾਨ ਉਹ ਹੋਏ ਪਏ ਨੇ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।